ਕੋਈ ਸਮਾਂ ਹੁੰਦਾ ਸੀ ਜਦੋਂ Canada ਦੇ ਵਿੱਚ ਲੋਕ ਆਉਂਦੇ ਸੀ ਤੇ ਇੱਥੇ ਵਸ ਜਾਂਦੇ ਸੀ, ਛੱਡ ਕੇ ਘੱਟ ਜਾਂਦੇ ਸੀ। ਕੋਈ ਵੇਲਾ ਸੀ ਜਦੋਂ ਇੱਥੇ ਲੋਕ ਆਉਂਦੇ ਸੀ, ਕਮਾਈ ਕਰਕੇ ਮੁੜ ਜਾਂਦੇ ਸੀ, ਪਰ ਜਦੋਂ ਇੱਥੋਂ ਦੇ ਲੋਕ ਫਿਰ ਰਹਿਣ ਹੋ ਗਏ, ਬਸ਼ਿੰਦੇ ਬਣ ਗਏ, ਪੱਕੇ ਇੱਥੇ ਦੇ ਵਸਨੀਕ ਬਣ ਗਏ, ਉਹਦੇ ਤੋਂ ਬਾਅਦ ਉਹ ਜਾਂਦੇ ਨਹੀਂ ਸੀ, ਕਿਉਂਕਿ Canada ਦੇ ਵਿੱਚ ਆਉਂਦਾ ਹੀ ਉਹ ਸੀ ਜਿਹੜਾ ਪਿੱਛੋਂ ਕਿਸੇ ਆਪਣੇ ਦੇਸ਼ ਵਿੱਚ ਜਿਹਨੂੰ ਸੁੱਖ ਸਹੂਲਤਾਂ ਨਹੀਂ ਸੀ ਜਾਂ ਉਹ ਦੇਸ਼ ਓਨਾ ਵਧੀਆ ਨਹੀਂ ਸੀ। ਹੌਲੀ ਹੌਲੀ ਇੱਕ ਸਮਾਂ ਆਇਆ ਕਿ ਲੋਕ ਦੂਜੀਆਂ ਆਪਸ਼ਨਸ ਵੀ ਸੋਚਣ ਲੱਗ ਪਏ। ਦੂਜੀਆਂ ਆਪਸ਼ਨ ਦੇ ਵਿੱਚ ਅੱਜ ਜਿਹੜੀ ਰਿਪੋਰਟ ਆਈ ਉਹਦੇ ਵਿੱਚੋਂ ਇਹ ਪਤਾ ਲੱਗ ਰਿਹਾ ਕਿ ਜਿਹੜੇ ਲੋਕ Canada ਛੱਡ ਕੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ। ਇਹਦਾ ਮਤਲਬ ਇਹ ਨਹੀਂ ਕਿ ਲੋਕ ਛੱਡ ਕੇ ਜਾਣ ਲੱਗ ਪਏ ਤੇ ਆਉਣ ਵਾਲੇ ਲੋਕ ਘੱਟ ਗਏ, ਆਉਣ ਵਾਲੇ ਉਨੇ ਹੀ ਆ, ਛੱਡ ਕੇ ਜਾਣ ਵਾਲੀ ਇੱਕ ਥੋੜ੍ਹੀ ਛੋਟੀ ਜਿਹੀ ਪਰਸੈਂਟੇਜ ਜਿਹੜੀ ਸੀ ਉਹਦੇ ਵਿੱਚ ਵਾਧਾ ਹੋ ਰਿਹਾ ਆ। ਉਹਦੇ ਕਾਰਨ ਨੇ ਕਈ। ਉਹ ਬਹੁਤੇ ਕਾਰਨ ਦੇ ਉੱਤੇ ਤਾਂ ਡਿਪੈਂਡ ਇਹ ਕਰਦਾ ਵੀ ਜਿਹੜਾ ਵਿਅਕਤੀ ਆਇਆ ਉਹਦੀ ਆਰਥਿਕ ਹਾਲਤ ਕੀ ਆ। ਜਿਹੜਾ ਵਿਅਕਤੀ ਤੇ ਮਾੜੀ ਆਰਥਿਕ ਹਾਲਤ ਦੇ ਵਿੱਚੋਂ ਆਇਆ, ਪੈਸਾ ਧੇਲਾ ਨਹੀਂ ਆ, ਜਾਂ ਉਸ ਡਿਵੈਲਪਿੰਗ ਕੰਟਰੀ ਦੇ ਵਿੱਚ ਆਇਆ ਜਿੱਥੇ ਉਹਨੂੰ ਸੁੱਖ ਸਹੂਲਤਾਂ ਨਹੀਂ ਆ, ਉਹ ਤਾਂ ਨਹੀਂ ਜਾਂਦਾ ਮੁੜ ਕੇ ਜਾਂ ਕਿਸੇ ਹੋਰ ਦੇਸ਼ ਦੇ ਵਿੱਚ। ਪਰ ਜਾਂ ਜਿਹਦੇ ਕੋਲੇ ਆਪਸ਼ਨ ਕੋਈ ਨਹੀਂ, ਉਹ ਵੀ ਨਹੀਂ ਜਾਂਦਾ ਕਿਤੇ ਹੋਰ, ਵੀ Canada ਆਏ ਸੀ, ਇੱਥੇ ਹੀ ਵਸ ਗਏ, ਇੱਥੇ ਹੀ ਰਹਿ ਗਏ। ਜਿਸ ਬੰਦੇ ਦੇ ਕੋਲ ਪਿੱਛੇ ਸਰਦਾ ਪੁੱਜਦਾ ਆ ਤੇ ਜਾਂ ਉਹਦੇ ਕੋਲੇ ਦੂਜੀਆਂ ਆਪਸ਼ਨਸ ਹੈਗੀਆਂ, ਉਹ Canada ਛੱਡ ਕੇ ਜਾਣ ਬਾਰੇ ਸੋਚਣ ਲੱਗ ਜਾਂਦਾ। ਜਿਹੜੇ ਇਮੀਗ੍ਰੈਂਟਸ ਨੇ ਉਹ Canada ਇੱਕ ਤੇ ਜਿਹੜੀਆਂ ਜੌਬ ਓਪਰਚੁਨਿਟੀ ਜਾਂ ਲਿਵਿੰਗ ਸਟੈਂਡਰਡ ਕਰਕੇ ਨਹੀਂ ਛੱਡ ਕੇ ਜਾ ਰਹੇ, ਜਿਹੜਾ ਜਿਸ ਕਿਸਮ ਦੇ Canada ਬਾਰੇ ਉਹ ਸੋਚ ਕੇ ਆਉਂਦੇ ਆ, ਜਦੋਂ ਉੱਦਾਂ ਦਾ Canada ਉਹਨਾਂ ਨੂੰ ਨਹੀਂ ਮਿਲਦਾ ਤਾਂ ਛੱਡ ਕੇ ਚਲੇ ਜਾਂਦੇ ਆ। ਫਾਈਨੈਂਸ਼ੀਅਲ ਪ੍ਰੈਸ਼ਰ ਆ ਲੋਕਾਂ ਦੇ ਉੱਤੇ, ਹਾਈ ਲਿਵਿੰਗ ਕਾਸਟ ਆ, ਇਹ ਇੱਕ ਕਾਰਨ ਆ ਜਿਹੜਾ ਲੋਕ ਇੱਥੋਂ ਜਾਣ ਲੱਗ ਪਏ। ਸਪੈਸ਼ਲੀ ਹਾਊਸਿੰਗ ਵੱਡੀ ਸਟ੍ਰੇਨ ਆ ਇਮੀਗ੍ਰੈਂਟ ਫੈਮਲੀਜ਼ ਦੇ ਉੱਤੇ। ਜਿਹੜਾ ਘਰ ਲੈਣਾ ਇੱਥੇ ਬਹੁਤ ਔਖਾ ਹੋਇਆ ਆ। ਕੋਈ ਵੇਲਾ ਹੁੰਦਾ ਸੀ ਕਿ ਬੰਦਾ 2, 3, 4 ਸਾਲ ਦੇ ਵਿੱਚ ਜਦੋਂ ਇੱਥੇ ਆਉਂਦਾ ਸੀ, ਉਹ ਘਰ ਲੈ ਲੈਂਦਾ ਸੀ ਆਪਣਾ, ਤੇ ਉਹ ਹੌਲੀ ਹੌਲੀ ਉਹਦੀ ਆਮਦਨ ਦਾ ਇੱਕ ਹਿੱਸਾ, ਇਹ ਨਹੀਂ ਸੀ ਉਦੋਂ ਮੌਰਗੇਜ ਸਸਤੀ ਸੀ, ਕਿਸੇ ਵੇਲੇ 17-18% ਦੇ ਉੱਤੇ ਵਿਆਜ ਵੀ ਰਹੇ ਆ, ਪਰ ਉੱਥੇ ਕਾਰਨ ਇਹ ਸੀ ਕਿ ਜਿੰਨੀ ਬੰਦੇ ਦੀ ਆਮਦਨ ਸੀ ਉਹਦੇ ਵਿੱਚੋਂ 30% ਬੰਦੇ ਦਾ ਇੱਧਰਲੇ ਪਾਸੇ ਜਾਂਦਾ ਸੀ, ਜਾਂ ਤੇ ਕਿਸ਼ਤ ਦੇ ਵਿੱਚ ਜਾਂ ਉੱਧਰ। ਗੱਲ ਇਹ ਨਹੀਂ ਵੀ ਕਿ ਤਨਖਾਹਾਂ ਵੱਧ ਗਈਆਂ ਜਾਂ ਘਰ ਜਿਹੜੇ ਉਹ ਮਹਿੰਗੇ ਕਿੰਨੇ ਹੋਏ ਆ, ਇਹ ਰੌਲੇ ਦਾ ਚੱਕਰ ਇੱਥੇ ਆ ਵੀ ਤੁਹਾਡੀ ਜਿੰਨੀ ਕਮਾਈ ਆ ਉਸ ਕਮਾਈ ਦਾ ਕਿੰਨੇ ਫੀਸਦੀ ਉੱਧਰ ਜਾਂਦਾ ਤੁਹਾਡਾ। ਹੁਣ ਜਿੰਨੀ ਲੋਕਾਂ ਦੀ ਕਮਾਈ, ਮੰਨ ਲਓ ਕੋਈ $20,000 ਮਹੀਨੇ ਦਾ ਭਾਵੇਂ ਕਮਾਉਂਦਾ ਜਾਂ 10,000 ਕਮਾਉਂਦਾ, ਉਹਦੀ ਅੱਧੇ ਤੋਂ ਜ਼ਿਆਦਾ ਘਰ ਦੇ ਖਰਚਿਆਂ 'ਚ ਨਿਕਲ ਰਹੀ ਜਾਂ ਉਹਦੀ ਕਿਸ਼ਤ ਦੇ ਵਿੱਚ। ਜਿਹੜਾ 10 ਕਮਾਉਂਦਾ ਉਹਦਾ 5-6 ਹਜ਼ਾਰ ਬਿੱਲ ਤੇ ਜਿਹੜੇ ਮਤਲਬ ਘਰ ਦੀ ਕਿਸ਼ਤ ਆ ਉਹਦੇ ਵਿੱਚ ਨਿਕਲਿਆ। ਤੁਸੀਂ ਸੋਚ ਲਓ ਵੀ ਉਹ ਬਾਕੀ ਨਾਲ ਕੀ ਕਰਦਾ ਹੋਊਗਾ। ਜਦੋਂ ਕਿ ਨਿਯਮ ਇਹ ਆ ਕਿ ਤੁਹਾਡਾ 30% ਤੋਂ ਨਹੀਂ ਵਧਣਾ ਚਾਹੀਦਾ, ਕਿਉਂਕਿ ਬਾਕੀ ਖਰਚੇ ਵੀ ਕਰਨੇ ਆ। ਜਿਹੜੇ ਪਹਿਲੇ ਵੇਲੇ ਸੀ ਉਸ ਵੇਲੇ ਉਹ 30% ਦੇ ਵਿੱਚ ਹੀ ਰਹਿੰਦਾ ਸੀ, ਪਰ ਹੁਣ ਉਹ 50 ਟੱਪ ਚੁੱਕਿਆ। ਦੂਜਾ ਰੀਜ਼ਨ ਜਿਹੜਾ ਇੱਥੋਂ ਛੱਡ ਕੇ ਜਾਣ ਦਾ, ਹੈਲਥ ਕੇਅਰ ਕੰਸਰਨ ਹੈ।
ਜਿਹੜਾ ਹੈਲਥ ਕੇਅਰ ਸਿਸਟਮ ਆ, ਉਹ ਉਹਦੇ ਵਿੱਚ ਜਿਹੜੀ ਉਹ ਇੱਕ ਤਾਂ ਉਹਦੇ ਤੱਕ ਐਕਸੈਸ ਨਹੀਂ ਆ। ਹੁਣ ਫਿਰ ਉਹੀ ਗੱਲ ਆ, ਜਿਹੜਾ ਬੰਦਾ ਤੇ ਉੱਥੇ ਕਿਸੇ ਡਿਵੈਲਪਿੰਗ ਕੰਟਰੀਜ਼ ਦੇ ਵਿੱਚੋਂ ਆਇਆ ਤੇ ਉਹਨੂੰ ਸੁੱਖ ਸਹੂਲਤਾਂ ਨਹੀਂ ਸੀ, ਉਹਦੇ ਲਈ ਤੇ ਬਹੁਤ ਵਧੀਆ ਆ, ਕਿਉਂਕਿ ਯੂਨੀਵਰਸਲ ਹੈਲਥ ਕੇਅਰ ਆ, ਤੁਸੀਂ ਆਪਣਾ ਬਟੂਆ ਘਰ ਰੱਖ ਕੇ ਜਾਓ ਤੇ ਤੁਹਾਡਾ ਸਾਰਾ ਇਲਾਜ Canada ਦੇ ਵਿੱਚ ਹਸਪਤਾਲਾਂ ਦੇ ਵਿੱਚ ਹੁੰਦਾ ਆ। ਜਿਹੜਾ ਬੰਦੇ ਦੇ ਕੋਲ ਹੁਣ ਇਹ ਐਕਸੈਸ ਹੈਗੀ ਆ ਜਾਂ ਪ੍ਰਾਈਵੇਟ ਆਪਣਾ ਇਲਾਜ ਕਰਾ ਸਕਦਾ, ਉਹਦੇ ਕੋਲ ਚਾਰ ਪੈਸੇ ਹੈਗੇ, ਉਹ ਵੇਟ ਨਹੀਂ ਕਰ ਸਕਦਾ। ਵੀ ਤੁਹਾਡੇ ਪਥਰੀ ਦਾ ਦਰਦ ਹੁੰਦਾ ਤੇ ਤੁਸੀਂ ਐਮਰਜੈਂਸੀ ਦੇ ਵਿੱਚ ਬੈਠੇ ਹੋ, ਡਾਕਟਰ ਕਹਿੰਦੇ ਹਜੇ 4-5 ਘੰਟੇ ਉਡੀਕ ਕਰੋ। ਜਦੋਂ ਬੰਦਾ ਇਹਦਾ ਮੁਕਾਬਲਾ ਕਰਦਾ ਕਿਸੇ ਹੋਰ ਡਿਵੈਲਪਿੰਗ ਕੰਟਰੀ ਦੇ ਨਾਲ, ਤਾਂ ਉਹਨੂੰ ਇਹ ਲੱਗਦਾ ਵੀ ਮੈਂ ਥੋੜ੍ਹੇ ਜਿਹੇ ਪੈਸੇ ਦੇ ਕੇ ਉੱਥੇ ਆਪਣਾ ਇਲਾਜ ਤੇ ਕਰਾ ਸਕਦਾ, ਮੈਨੂੰ ਦਰਦ ਤੋਂ ਰਾਹਤ ਤਾਂ ਮਿਲ ਸਕਦੀ ਹੈ। ਇੱਥੇ ਇੱਕ ਸਾਡੇ ਕੋਲ ਡਾਕਟਰ ਹੈ ਨਹੀਂ, ਇੱਕ ਸਟਾਫ ਹੈ ਨਹੀਂ, ਦੂਜੇ ਇਹਨਾਂ ਦੀਆਂ ਪ੍ਰਾਇਓਰਟੀਜ਼ ਹੁੰਦੀਆਂ ਕਿ ਜਿਸ ਬੰਦੇ ਦੀ ਜਾਨ ਜਾ ਰਹੀ ਹੈ ਉਹਨੂੰ ਪਹਿਲਾਂ ਬਚਾਇਆ ਜਾਵੇ, ਜਿਹੜਾ ਵਿਅਕਤੀ ਇੱਦਾਂ ਦੇ ਸੰਕਟ ਵਿੱਚ ਨਹੀਂ ਆ ਉਹਦੇ ਮਾੜੇ ਮੋਟੇ ਦਰਦ ਨੂੰ ਇਗਨੋਰ ਕਰਕੇ ਤੇ ਉਹਨੂੰ ਦੂਜੇ ਨੰਬਰ 'ਤੇ ਰੱਖਿਆ ਜਾਵੇ। ਇਹ ਹੈਲਥ ਕੇਅਰ ਦਾ ਚੈਲੰਜ ਜਿਹੜਾ ਕਿੰਨੇ ਕਿੰਨੇ ਚਿਰ ਤੁਹਾਡੀ ਵਾਰੀ ਨਹੀਂ ਆਉਂਦੀ, ਸਪੈਸ਼ਲਿਸਟ ਦੀਆਂ ਅਪੁਆਇੰਟਮੈਂਟਾਂ, ਇਹ ਲੋਕਾਂ ਨੂੰ ਫਿਰ ਸੋਚਣ ਲਈ ਮਜਬੂਰ ਕਰ ਦਿੰਦੀਆਂ ਵੀ ਜਾਂ ਤੇ ਅਸੀਂ ਅਮਰੀਕਾ ਚਲੇ ਜਾਈਏ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ, ਕਿਸੇ ਵੀ ਥਾਂ ਦੇ ਉੱਤੇ ਚਲੇ ਜਾਈਏ ਜਾਂ ਵਾਪਸ ਉੱਥੇ ਚਲੇ ਜਾਈਏ ਜਿੱਥੋਂ ਅਸੀਂ ਆਏ ਹਾਂ। ਜਾਂਦੇ ਉਹੀ ਆ ਜਿਨ੍ਹਾਂ ਦੇ ਕੋਲੇ ਆਪਸ਼ਨ ਆ। ਦੂਜਾ ਜਿਹੜੀਆਂ ਰਿਸਪੌਂਸਿਬਿਲਟੀਜ਼ ਨੇ, ਇਹ ਇੱਕ ਬਹੁਤ ਵੱਡਾ ਜਿਹੜੀਆਂ ਫੈਮਿਲੀ ਰਿਸਪੌਂਸਿਬਿਲਟੀਜ਼ ਨੇ, ਖਾਸ ਤੌਰ ਦੇ ਉੱਤੇ ਕੇਅਰ ਗਿਵਿੰਗ ਆ, ਜਿਹੜੀਆਂ ਕੇਅਰ ਗਿਵਿੰਗ ਓਬਲੀਗੇਸ਼ਨਸ ਨੇ। ਤੁਹਾਡੇ ਘਰ ਦੇ ਵਿੱਚ ਬਜ਼ੁਰਗ ਆ ਜਿਹੜਾ ਕਿਤੇ ਜਾ ਨਹੀਂ ਸਕਦਾ, ਹਿੱਲ ਨਹੀਂ ਸਕਦਾ, ਬਿਮਾਰ ਆ, ਉਹਨੂੰ ਕੀ ਕਰੋਗੇ? ਛੱਡ ਕੇ ਤੁਸੀਂ ਉਹਦੇ ਉੱਤੇ ਬੈਠ ਨਹੀਂ ਸਕਦੇ। ਜਾਂ ਤਾਂ ਇੱਕ ਬੰਦਾ ਕੰਮ ਛੱਡ ਕੇ ਬਜ਼ੁਰਗ ਦੇ ਨਾਲ ਬੈਠੇ, ਇਹ ਇੱਥੇ ਸੰਭਵ ਨਹੀਂ, ਭਾਵੇਂ ਉਹ ਬੰਦਾ ਚਾਹੁੰਦਾ ਵੀ ਹੈ ਇੱਦਾਂ ਕਰਨਾ, ਪਰ ਉਹਦਾ ਘਰ ਦਾ ਕੰਮਕਾਰ ਹੀ ਨਹੀਂ ਚੱਲਣਾ, ਸਪੋਰਟ ਇੰਨੀ ਰੱਖੀ ਨਹੀਂ ਜਾ ਸਕਦੀ। ਜਾਂ ਕੋਈ ਡਿਸੇਬਲਡ ਆ ਤੁਹਾਡੀ ਫੈਮਿਲੀ ਦੇ ਵਿੱਚ ਬਈ ਉਹ ਨਹੀਂ ਹਿੱਲ ਜੁਲ ਸਕਦਾ, ਉਹਦੇ ਕੋਲੋਂ ਨਹੀਂ ਕੁਛ ਹੋ ਸਕਦਾ, ਫਿਰ ਉਹਦਾ ਕੀ ਕਰੀਏ? ਇਸ ਕਾਰਨ ਕਰਕੇ ਬਹੁਤੇ ਲੋਕ ਮੁੜ ਜਾਂਦੇ ਆ ਜਾਂ ਕਿਤੇ ਹੋਰ ਚਲੇ ਜਾਂਦੇ ਆ ਜਾਂ ਹੋਮ ਕੰਟਰੀਜ਼ ਵੱਲੋਂ ਚਲੇ ਜਾਂਦੇ ਆ। ਜਿਹੜੀਆਂ ਅਫੋਰਡੇਬਿਲਟੀ, ਐਕਸੈਸਿਬਿਲਟੀ ਹੈਲਥ ਕੇਅਰ ਦੇ ਲਈ ਇਹ ਦੂਜਾ ਇਮੋਸ਼ਨਲ ਅਟੈਚਮੈਂਟ ਆ। ਬੰਦਾ ਆਪਣੀ ਜੰਮਣ ਭੋਇੰ ਛੱਡ ਕੇ ਆਇਆ ਹੁੰਦਾ ਬਹੁਤੀ ਵਾਰੀ ਤੇ Canada ਦੇ ਵਿੱਚ ਜਿਹੜਾ ਆਉਂਦਾ, ਹਾਲਾਂਕਿ ਦੂਜੇ ਦੇਸ਼ਾਂ ਤੇ ਇੰਗਲੈਂਡ ਜਦੋਂ ਨਿਊਜ਼ੀਲੈਂਡ ਵੱਲੋਂ ਵੀ ਇੱਧਰਲੇ ਪਾਸੇ ਨੂੰ ਆਉਂਦੇ ਆ ਲੋਕ, ਪਰ ਜਿਹੜਾ ਬੰਦਾ ਉਹ ਛੱਡ ਕੇ ਆਇਆ ਹੁੰਦਾ, ਜੇ ਤੇ ਅੱਗੇ ਉਹਨੂੰ ਬਹੁਤ ਵੱਡਾ ਫਰਕ ਮਿਲ ਜੇ, ਸੁੱਖ ਮਿਲ ਜੇ, ਫਿਰ ਤਾਂ ਨਹੀਂ ਉਹ ਆਪਣੇ ਦੇਸ਼ ਵਿੱਚ ਜਾਣ ਨੂੰ ਵਾਪਸ ਸੋਚਦਾ, ਉੱਥੇ ਰਹਿੰਦਾ। ਪਰ ਜੇ ਕਿਤੇ ਉਹਨੂੰ ਇੱਥੇ ਵੀ ਪੂਰੇ ਸੁੱਖ ਸੁਵਿਧਾਵਾਂ ਜਾਂ ਉੱਦਾਂ ਦਾ ਸਾਰਾ ਕੁਛ ਨਾ ਮਿਲੇ ਜਿੱਦਾਂ ਦਾ ਉਹ ਸੋਚ ਕੇ ਆਇਆ ਸੀ, ਫਿਰ ਉਹਨੂੰ ਜਿਹੜਾ ਪਿੱਛਾ ਜ਼ਿਆਦਾ ਯਾਦ ਆਉਣ ਲੱਗ ਜਾਂਦਾ ਤੇ ਉਹ ਮੁੜਨ ਬਾਰੇ ਵੀ ਸੋਚਣ ਲੱਗ ਜਾਂਦਾ। ਤੇ ਇਹ ਜਿਹੜੀ ਇੱਕ ਇਮੋਸ਼ਨਲ ਅਟੈਚਮੈਂਟ ਆ, ਫਿਰ ਉਹ ਬੰਦਾ ਕਹਿੰਦਾ ਚਲੋ ਇੱਥੇ ਤੰਗ ਵੀ ਕਾਹਨੂੰ ਰਹਿਣਾ, ਵਾਪਸ ਚੱਲਦੇ ਆ। ਇੱਕ ਇੰਟੀਗ੍ਰੇਸ਼ਨ ਦੇ ਚੈਲੰਜਸ ਨੇ। ਇੰਟੀਗ੍ਰੇਸ਼ਨ ਦੇ ਚੈਲੰਜਸ ਦਾ ਮਤਲਬ ਕੀ ਆ ਕਿ ਲੋਕ ਇਸ ਸੁਸਾਇਟੀ ਦੇ ਵਿੱਚ ਆਪਣੇ ਆਪ ਨੂੰ ਇਕੱਠਾ ਨਹੀਂ ਕਰ ਰਹੇ, ਇਹਦੇ ਨਾਲ ਰਲਾ ਨਹੀਂ ਰਹੇ, ਇਕੱਲੇ ਰਹਿ ਜਾਂਦੇ ਆ। ਭਾਸ਼ਾ ਦੀਆਂ ਪ੍ਰੋਬਲਮਸ ਨੇ, ਕਈ ਚੀਜ਼ਾਂ ਆ। ਜਿਹੜੀ ਮੇਨ ਸਟ੍ਰੀਮ ਕਮਿਊਨਿਟੀ ਆ, ਜਿਹੜੀ ਬਹੁ ਗਿਣਤੀ ਆ, ਉਹਦੇ ਨਾਲ ਅਸੀਂ ਜੁੜਦੇ ਹੀ ਨਹੀਂ, ਉਹ ਬੰਦਾ ਜੁੜ ਹੀ ਨਹੀਂ ਸਕਦਾ, ਉਹ ਮਤਲਬ ਇਕੱਲਾ ਰਹਿ ਜਾਂਦਾ। ਤੇ ਜਦੋਂ ਇਕੱਲਾ ਰਹਿ ਜਾਂਦਾ ਫਿਰ ਕਈ ਵਾਰੀ ਇਹ ਵੀ ਹੁੰਦਾ ਕਿ ਮੈਂ ਇਸ ਦੇਸ਼ ਦੇ ਵਿੱਚ ਹੈਗਾ ਤੇ ਇਕੱਲਾ ਹੀ ਹਾਂ, ਜਾਂ ਫਿਰ ਉਹ ਆਪਣੇ ਭਾਈਚਾਰੇ ਦੇ ਵਿੱਚ ਹੀ ਰਹਿ ਜਾਂਦਾ ਵੀ ਜਿੰਨਾ ਉਹਦਾ ਭਾਈਚਾਰਾ ਹੁੰਦਾ ਉਹਦੇ ਵਿੱਚ ਉਹ ਮਤਲਬ ਵਿਚਰਦਾ ਰਹਿੰਦਾ। ਜਿਹੜੀ ਮੁੱਖ ਧਾਰਾ ਆ, ਉਹਦੇ ਨਾਲ ਉਹਦਾ ਓਨਾ ਜ਼ਿਆਦਾ ਵਾਹ ਵਾਸਤਾ ਨਹੀਂ ਹੁੰਦਾ ਤੇ ਇਹ ਵੀ ਇੱਕ ਕਾਰਨ ਬਣਦਾ ਕਿ ਲੋਕ ਪਿੱਛੇ ਨੂੰ ਮੁੜਨਾ ਸ਼ੁਰੂ ਕਰ ਦਿੰਦੇ ਜਾਂ ਕਿਸੇ ਹੋਰ ਆਪਸ਼ਨ ਨੂੰ ਦੇਖਣਾ ਸ਼ੁਰੂ ਕਰ ਦਿੰਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।